ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਧ ਸੰਗਤ ਜੀ, ਇੱਕ ਵਾਰੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਲੋਕਾਂ ਨੂੰ ਉਪਦੇਸ਼ ਦਿੰਦੇ ਹੋਏ ਦਿੱਲੀ ਵਿਖੇ ਆਣ ਪਹੁੰਚੇ। ਉੱਥੇ ਆਣ ਕੇ ਮਹਾਵਤਾਂ ਦੇ ਘਰ ਵਿੱਚ ਠਹਿਰ ਗਏ। ਮਹਾਵਤ ਵੀ ਇਸ ਗੱਲ ਤੋਂ ਬਹੁਤ ਖੁਸ਼ ਸਨ ਕਿ ਗੁਰੂ ਸਾਹਿਬ ਜੀ ਦੇ ਪਵਿੱਤਰ ਚਰਨ ਉਹਨਾਂ ਦੇ ਘਰ ਵਿੱਚ ਪਏ ਹਨ ਤੇ ਉਹਨਾਂ ਗੁਰੂ ਜੀ ਦਾ ਬਹੁਤ ਆਦਰ ਸਤਿਕਾਰ ਕੀਤਾ ਤੇ ਸੇਵਾ ਪਾਣੀ ਵੀ ਕੀਤੀ। ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਜਦੋਂ ਗੁਰੂ ਸਾਹਿਬ ਜੀ ਆਰਾਮ ਕਰ ਰਹੇ ਸਨ ਤਾਂ ਉਹਨਾਂ ਦੇ ਕੰਨਾਂ ਵਿੱਚ ਕਿਸੇ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਤਾਂ ਗੁਰੂ ਸਾਹਿਬ ਜੀ ਇਹ ਆਵਾਜ਼ ਸੁਣ ਕੇ ਉੱਥੇ ਪਹੁੰਚੇ ਤੇ ਜਦੋਂ ਗੁਰੂ ਸਾਹਿਬ ਜੀ ਨੇ ਉਹਨਾਂ ਤੋਂ ਪੁੱਛਿਆ, ਭਾਈ ਤੁਸੀਂ ਲੋਕ ਕਿਉਂ ਰੋ ਰਹੇ ਹੋ? ਤਾਂ ਉਹ ਲੋਕ ਕਹਿਣ ਲੱਗੇ, ਗੁਰੂ ਜੀ ਸਾਡਾ ਹਾਥੀ ਮਰ ਗਿਆ ਏ। ਤਾਂ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਇਹ ਹਾਥੀ ਕਿਸ ਦਾ ਸੀ? ਤਾਂ ਉਹ ਕਹਿਣ ਲੱਗੇ, ਇਹ ਹਾਥੀ ਦਿੱਲੀ ਦੇ ਬਾਦਸ਼ਾਹ ਬ੍ਰਹਮ ਬੇਗ ਦਾ ਸੀ। ਗੁਰੂ ਜੀ ਕਹਿਣ ਲੱਗੇ ਕਿ ਭਾਈ ਜੇਕਰ ਹਾਥੀ ਬਾਦਸ਼ਾਹ ਦਾ ਸੀ ਤਾਂ ਤੁਸੀਂ ਲੋਕ ਕਿਉਂ ਰੋ ਰਹੇ ਹੋ? ਤਾਂ ਉਸ ਪਰਿਵਾਰ ਨੇ ਜਵਾਬ ਦਿੱਤਾ ਕਿ ਗੁਰੂ ਸਾਹਿਬ ਜੀ, ਇਸ ਹਾਥੀ ਦੇ ਸਹਾਰੇ ਨਾਲ ਸਾਡੀ ਰੋਜੀ ਰੋਟੀ ਚੱਲਦੀ ਸੀ। ਇਸ ਹਾਥੀ ਨੂੰ ਪਾਲਣ ਦੇ ਬਦਲੇ ਸਾਨੂੰ ਬਾਦਸ਼ਾਹ ਦੇ ਵੱਲੋਂ ਖਾਣ ਲਈ ਅਨਾਜ ਮਿਲਦਾ ਸੀ, ਪਹਿਨਣ ਲਈ ਕੱਪੜੇ ਮਿਲਦੇ ਸਨ, ਜਿਸ ਨਾਲ ਸਾਡੇ ਪੂਰੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ। ਪਰ ਹੁਣ ਤਾਂ ਇਹ ਹਾਥੀ ਵੀ ਨਹੀਂ ਰਿਹਾ ਤੇ ਪਤਾ ਨਹੀਂ ਹੁਣ ਸਾਨੂੰ ਕੰਮ ਦੀ ਭਾਲ ਵਿੱਚ ਕਿੱਥੇ-ਕਿੱਥੇ ਠੋਕਰਾਂ ਖਾਣੀਆਂ ਪੈਣਗੀਆਂ। ਗੁਰੂ ਸਾਹਿਬ ਜੀ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਉਸ ਪਰਿਵਾਰ ਦੇ ਉੱਤੇ ਦਇਆ ਆ ਗਈ ਤੇ ਉਹ ਪਰਿਵਾਰ ਨੂੰ ਕਹਿਣ ਲੱਗੇ, ਭਾਈ ਜੇਕਰ ਤੁਹਾਡਾ ਹਾਥੀ ਜਿੰਦਾ ਹੋ ਜਾਵੇ ਤਾਂ ਫਿਰ ਤੁਸੀਂ ਤੇ ਨਹੀਂ ਰੋਵੋਗੇ ਨਾ? ਉਹ ਪਰਿਵਾਰ ਹੈਰਾਨੀਜਨਕ ਚਿਹਰੇ ਨਾਲ ਗੁਰੂ ਸਾਹਿਬਾਂ ਦੇ ਮੂੰਹ ਵੱਲ ਦੇਖਣ ਲੱਗ ਪਿਆ ਤੇ ਕਹਿਣ ਲੱਗੇ ਕਿ ਗੁਰੂ ਸਾਹਿਬ ਜੀ, ਮੋਇਆ ਵੀ ਕਦੀ ਜੀਵਤ ਹੋਇਆ ਏ? ਤਾਂ ਧੰਨ ਧੰਨ ਸਤਿਗੁਰੂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਉਹਨਾਂ ਨੂੰ ਕਿਹਾ, ਇਸ ਦੇ ਮੂੰਹ ਉੱਪਰ ਹੱਥ ਫੇਰ ਕੇ ਵਾਹਿਗੁਰੂ ਜੀ ਬੋਲੋ। ਤਾਂ ਉਸ ਪਰਿਵਾਰ ਨੇ ਐਦਾਂ ਹੀ ਕੀਤਾ। ਜਿਵੇਂ ਹੀ ਉਹਨਾਂ ਨੇ ਹਾਥੀ ਦੇ ਮੂੰਹ ਉੱਪਰ ਹੱਥ ਫੇਰ ਕੇ ਵਾਹਿਗੁਰੂ ਬੋਲਿਆ ਤਾਂ ਹਾਥੀ ਜੀਵਤ ਹੋ ਗਿਆ। ਹਾਥੀ ਨੂੰ ਜਿੰਦਾ ਦੇਖ ਕੇ ਪਰਿਵਾਰ ਨੇ ਬਹੁਤ ਖੁਸ਼ੀ ਮਨਾਈ। ਸਾਰੇ ਜਾਣੇ ਗੁਰੂ ਸਾਹਿਬਾਂ ਦੇ ਚਰਨਾਂ ਨੂੰ ਛੂਹਣ ਲੱਗ ਪਏ, ਮੱਥੇ ਟੇਕਣ ਲੱਗ ਪਏ। ਗੁਰੂ ਸਾਹਿਬ ਜੀ ਦੇ ਇਸ ਕੌਤਕ ਦੀ ਗੱਲ ਦੂਰ ਦੂਰ ਤੱਕ ਫੈਲ ਗਈ ਤੇ ਸਾਰੇ ਨਗਰ ਦੇ ਲੋਕ ਇੱਥੇ ਇਕੱਠੇ ਹੋ ਗਏ। ਕੁਝ ਹੀ ਸਮੇਂ ਵਿੱਚ ਹਾਥੀ ਨੂੰ ਜਿੰਦਾ ਕਰਨ ਵਾਲੀ ਗੱਲ ਬਾਦਸ਼ਾਹ ਦੇ ਕੋਲ ਵੀ ਪਹੁੰਚ ਗਈ ਤੇ ਬਾਦਸ਼ਾਹ ਤੁਰੰਤ ਆਪਣੇ ਹਾਥੀ ਉੱਤੇ ਬੈਠ ਕੇ ਗੁਰੂ ਜੀ ਦੇ ਕੋਲ ਪਹੁੰਚ ਗਿਆ।
ਤੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਮੈਨੂੰ ਪਤਾ ਲੱਗਾ ਤੁਸੀਂ ਮੇਰੇ ਮਰੇ ਹੋਏ ਹਾਥੀ ਨੂੰ ਜਿੰਦਾ ਕੀਤਾ, ਪਰ ਮੈਂ ਆਪ ਜੀ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਜੇਕਰ ਤੁਸੀਂ ਮੇਰੇ ਮਰੇ ਹੋਏ ਹਾਥੀ ਨੂੰ ਜਿੰਦਾ ਕਰ ਸਕਦੇ ਹੋ ਤਾਂ ਇੱਕ ਵਾਰੀ ਮੇਰੀਆਂ ਅੱਖਾਂ ਦੇ ਸਾਹਮਣੇ ਇਸ ਨੂੰ ਮਾਰ ਕੇ ਵੀ ਦਿਖਾਓ। ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਭਾਈ, ਜੇਕਰ ਇਹ ਹਾਥੀ ਮਰ ਗਿਆ ਤਾਂ ਤੈਨੂੰ ਇਸ ਪਰਿਵਾਰ ਦੇ ਰੁਜ਼ਗਾਰ ਦਾ ਇੰਤਜ਼ਾਮ ਕਰਨਾ ਪਵੇਗਾ। ਤਾਂ ਬਾਦਸ਼ਾਹ ਨੇ ਕਿਹਾ ਕਿ ਫਕੀਰ ਜੀ, ਤੁਸੀਂ ਇਸ ਪਰਿਵਾਰ ਦੀ ਫਿਕਰ ਨਾ ਕਰੋ, ਇਹਨਾਂ ਨੂੰ ਮੇਰੇ ਦਰਬਾਰ ਵਿੱਚੋਂ ਅਨਾਜ ਮਿਲਦਾ ਹੀ ਰਹੇਗਾ। ਤੁਸੀਂ ਬਸ ਮੇਰੀਆਂ ਅੱਖਾਂ ਦੇ ਸਾਹਮਣੇ ਇਸ ਹਾਥੀ ਨੂੰ ਮਾਰ ਕੇ ਦਿਖਾਓ। ਤਾਂ ਗੁਰੂ ਸਾਹਿਬ ਜੀ ਨੇ ਇੱਕ ਸ਼ਬਦ ਉਚਾਰਿਆ ਕਿ ਮਰੇ ਜਵਾਏ ਸੋਈ ਨਾਨਕ, ਏਕ ਆਸ ਬਿਨ ਅਵਰ ਨਾ ਕੋਈ। ਗੁਰੂ ਜੀ ਦੇ ਇਹ ਸ਼ਬਦ ਉਚਾਰਦਿਆਂ ਹੀ ਹਾਥੀ ਦੁਬਾਰਾ ਤੋਂ ਮਰ ਜਾਂਦਾ। ਬਾਦਸ਼ਾਹ ਇਹ ਸਭ ਦੇਖ ਕੇ ਪੂਰੀ ਤਰ੍ਹਾਂ ਦੰਗ ਰਹਿ ਗਿਆ ਤੇ ਗੁਰੂ ਜੀ ਨੂੰ ਕਹਿਣ ਲੱਗਾ, ਗੁਰੂ ਜੀ, ਇਸ ਹਾਥੀ ਨੂੰ ਫਿਰ ਤੋਂ ਜਿੰਦਾ ਕਰਕੇ ਦਿਖਾ ਦਿਓ। ਤਾਂ ਗੁਰੂ ਸਾਹਿਬ ਜੀ ਬਾਦਸ਼ਾਹ ਨੂੰ ਕਹਿਣ ਲੱਗੇ, ਮਾਰਨਾ ਤੇ ਜੀਵਤ ਕਰਨਾ ਸਭ ਪਰਮਾਤਮਾ ਦੇ ਹੱਥ ਵੱਸ ਹੁੰਦਾ ਏ। ਜਦੋਂ ਵੀ ਪਰਮਾਤਮਾ ਕੋਈ ਫੈਸਲਾ ਲੈਂਦਾ ਏ ਤਾਂ ਅਸੀਂ ਸਿਰਫ ਉਸ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਕਿ ਪਰਮਾਤਮਾ ਜੀ, ਉਸ ਫੈਸਲੇ ਨੂੰ ਬਦਲ ਦੇਵੋ। ਐਸੇ ਤਰ੍ਹਾਂ ਹੀ ਅੱਜ ਅਸੀਂ ਪਰਮਾਤਮਾ ਨੂੰ ਉਸ ਦਾ ਫੈਸਲਾ ਬਦਲਣ ਲਈ ਅਰਦਾਸ ਕੀਤੀ ਤਾਂ ਪਰਮਾਤਮਾ ਨੇ ਵੀ ਸਾਡੀ ਅਰਦਾਸ ਬੇਨਤੀ ਨੂੰ ਸੁਣ ਕੇ ਸਾਡੇ ਉੱਤੇ ਦਇਆ ਕੀਤੀ ਤੇ ਆਪਣਾ ਫੈਸਲਾ ਬਦਲ ਦਿੱਤਾ। ਪਰ ਹੁਣ ਮੈਨੂੰ ਵੀ ਪਰਮਾਤਮਾ ਦੇ ਇਸ ਫੈਸਲੇ ਦਾ ਆਦਰ ਸਤਿਕਾਰ ਕਰਨਾ ਚਾਹੀਦਾ ਵਾ। ਬਾਦਸ਼ਾਹ Guru Nanak Dev Ji ਦੇ ਸ਼ਬਦਾਂ ਨੂੰ ਸੁਣ ਕੇ ਧੰਨ ਹੋ ਗਿਆ ਤੇ ਉਸਨੇ ਉਸ ਪਰਿਵਾਰ ਨੂੰ ਪਾਲਣ ਪੋਸ਼ਣ ਲਈ ਇੱਕ ਦੂਸਰਾ ਹਾਥੀ ਦੇ ਦਿੱਤਾ। ਗੁਰੂ ਨਾਨਕ ਸਾਹਿਬ ਜੀ ਪਰਮਾਤਮਾ ਦੇ ਪ੍ਰਕਾਸ਼ ਦਾ ਚਾਨਣ ਫੈਲਾਉਣ ਲਈ ਅੱਗੇ ਨਿਕਲ ਪਏ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਧ ਸੰਗਤ ਜੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਫਿਰ ਮਿਲਦੇ ਹਾਂ ਗੁਰੂ ਪਿਆਰਿਓ ਇੱਕ ਹੋਰ ਸੋਹਣੀ ਜਿਹੀ ਵੀਡੀਓ ਨਾਲ।